Doaba YouTube channel ਤੇ ਪਹਿਲਾਂ ਤੁਹਾਨੂੰ ਜਿਹੜੀ ਉਹ ਸਰਪੰਚਾਂ ਦੀ ਲਿਸਟ ਦਿਖਾਈ ਗਈ ਸੀ। ਹੁਣ ਜਿਹੜੇ ਪੰਚ ਹੈਗੇ, ਜਿਹੜੇ ਵਾਰਡ ਦੇ ਵਿੱਚੋਂ ਰਾਖਵਾਂਕਰਨ ਕੀਤਾ ਗਿਆ ਹੈ ਪਿੰਡ ਗਰਚਾ, ਉਹ ਕੀ ਹੈ, ਇਹ ਸਕਰੀਨ ਤੋਂ ਤੁਸੀਂ ਖੁਦ ਪੜ੍ਹ ਲੈਣਾ। ਅਸੀਂ ਸਕਰੀਨ ਦੇ ਉੱਪਰ ਬਿਲਕੁਲ ਹੌਲੀ ਹੌਲੀ ਤੁਹਾਨੂੰ ਦਿਖਾ ਰਹੇ ਹਾਂ। ਜਿਹੜਾ ਵਾਰਡ ਨੰਬਰ 1 ਹੈਗਾ ਜੀ, ਉੱਥੇ ਐਸਸੀ ਇਸਤਰੀ ਰਿਜ਼ਰਵ ਹੈਗਾ। ਪਿੰਡ ਗਰਚਾ ਦਾ ਵਾਰਡ ਨੰਬਰ 1 ਐਸਸੀ ਇਸਤਰੀ ਰਿਜ਼ਰਵ ਆ ਔਰ ਵਾਰਡ ਨੰਬਰ ਜਿਹੜਾ 2 ਹੈਗਾ, ਉਹ ਵੀ ਐਸਸੀ ਇਸਤਰੀ ਰਿਜ਼ਰਵ ਹੈਗਾ। ਔਰ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਤੇ, ਔਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਨੂੰ ਸ਼ੇਅਰ ਕਰੋ। ਗਰਚਾ ਦਾ ਐਸਸੀ ਇਸਤਰੀ ਜਿਹੜਾ ਵਾਰਡ ਨੰਬਰ 1 ਔਰ ਵਾਰਡ ਨੰਬਰ 2 ਐਸਸੀ ਇਸਤਰੀ ਆ। ਹੁਣ ਅੱਗੇ ਆ ਜਾਓ, ਵਾਰਡ ਨੰਬਰ 3, ਇਹ ਵੀ ਐਸਸੀ ਸੀਟ ਜਿਹੜੀ ਆ ਰਾਖਵੀਂ ਹੈਗੀ ਆ ਵਾਰਡ ਦੀ। ਔਰ ਵਾਰਡ ਨੰਬਰ ਜਿਹੜਾ 4 ਹੈਗਾ, ਇਹ ਵੀ ਐਸਸੀ ਰਿਜ਼ਰਵ ਹੈਗਾ। ਔਰ ਜਿਹੜਾ ਵਾਰਡ ਨੰਬਰ 5 ਹੈਗਾ, ਇਹ ਜਨਰਲ ਜਿਹੜਾ ਆ, ਇਹ ਰਿਜ਼ਰਵ ਆ ਜੀ। ਔਰ 6 ਨੰਬਰ ਵੀ ਜਨਰਲ ਜਿਹੜਾ ਆ, ਇਹ ਰਿਜ਼ਰਵ ਹੈਗਾ। ਹੁਣ 7 ਨੰਬਰ ਤੇ ਇਸਤਰੀ ਖੜੇਗੀ। ਜਿਹੜਾ 7 ਨੰਬਰ ਵਾਰਡ ਆ, ਇੱਥੋਂ ਇਸਤਰੀ ਹੀ ਖੜ ਸਕਦੀ ਆ। ਤੇ ਜਿਹੜਾ 8 ਨੰਬਰ ਵਾਰਡ ਆ, ਇੱਥੋਂ ਵੀ ਇਸਤਰੀ ਹੀ ਖੜ ਸਕਦੀ ਆ। ਔਰ ਜਿਹੜਾ 9 ਨੰਬਰ ਵਾਰਡ ਆ, ਇੱਥੋਂ ਵੀ ਇਸਤਰੀ ਹੀ ਖੜੇਗੀ। ਇਹ ਜਿਹੜਾ ਪਿੰਡ ਗਰਚਾ ਦਾ ਮੈਂ ਤੁਹਾਨੂੰ ਅਸੀਂ ਦੁਬਾਰਾ ਦਿਖਾ ਦਿੰਦੇ ਹਾਂ। ਗਰਚਾ ਦਾ ਜਿਹੜਾ ਆ, 1 ਨੰਬਰ ਵਾਰਡ ਤੋਂ ਇਸਤਰੀ ਖੜੇਗੀ ਐਸਸੀ, 2 ਨੰਬਰ ਵਾਰਡ ਤੋਂ ਐਸਸੀ ਇਸਤਰੀ ਖੜੇਗੀ, 3 ਨੰਬਰ ਜਿਹੜਾ ਵਾਰਡ ਹੈ ਐਸਸੀ ਰਿਜ਼ਰਵ ਆ, 4 ਨੰਬਰ ਵਾਰਡ ਜਿਹੜਾ ਇਹ ਐਸਸੀ ਰਿਜ਼ਰਵ ਆ, 5 ਨੰਬਰ ਵਾਰਡ ਜਿਹੜਾ ਆ ਉਹ ਜਨਰਲ ਹੈਗਾ, 6 ਨੰਬਰ ਜਿਹੜਾ ਵਾਰਡ ਆ ਇਹ ਵੀ ਜਨਰਲ ਹੈਗਾ ਔਰ 7 ਨੰਬਰ ਵਾਰਡ ਤੋਂ ਫਿਰ ਇਸਤਰੀ ਖੜੇਗੀ, 8 ਨੰਬਰ ਵਾਰਡ ਤੋਂ ਵੀ ਇਸਤਰੀ ਜਿਹੜੀ ਆ ਉਹ ਖੜ ਸਕੇਗੀ ਔਰ 9 ਨੰਬਰ ਜਿਹੜਾ ਵਾਰਡ ਆ ਇਸ ਤੋਂ ਵੀ ਇਸਤਰੀ। ਕਹਿਣ ਦਾ ਮਤਲਬ ਹੈ ਕਿ 7, 8 ਤੇ 9 ਨੰਬਰ ਜਿਹੜੇ ਵਾਰਡ ਨੇ, ਇੱਥੋਂ ਇਸਤਰੀ ਹੀ ਖੜ ਸਕੇਗੀ। 5 ਔਰ 6 ਨੰਬਰ ਵਾਰਡ ਤੋਂ ਜਿਹੜਾ ਹੈ ਜਨਰਲ ਲਈ ਰਾਖਵਾਂਕਰਨ ਆ ਔਰ 3 ਔਰ 4 ਨੰਬਰ ਜਿਹੜਾ ਵਾਰਡ ਹੈਗਾ, ਇਹ ਐਸਸੀ ਸੀਟ ਰਾਖਵੀਂ ਹੈਗੀ ਆ ਔਰ 1 ਨੰਬਰ ਵਾਰਡ ਤੇ 2 ਨੰਬਰ ਜਿਹੜਾ ਵਾਰਡ ਹੈਗਾ, ਇਹ ਐਸਸੀ ਲਈ ਰਾਖਵਾਂਕਰਨ ਕੀਤਾ ਗਿਆ ਹੈ। ਸੋ ਇਹ ਤੁਸੀਂ ਜਿਹੜੀ ਇਹ ਸਾਨੂੰ ਜਾਣਕਾਰੀ ਹੈਗੀ ਆ, ਲਿਸਟ ਦੇ ਮੁਤਾਬਕ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ। ਬਾਕੀ ਹੋਰ ਜਾਣਕਾਰੀ ਤੁਸੀਂ ਚਾਹੁੰਦੇ ਹੈਗੇ ਆ ਤਾਂ ਉਹ ਤੁਸੀਂ ਬਲੋਕ ਤੋਂ ਸਪਸ਼ਟ ਜਿਹੜੀ ਆ ਜਾਣਕਾਰੀ ਲੈ ਸਕਦੇ ਹੋ। ਅਸੀਂ ਜੋ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ, ਇਹ ਜੋ ਸਾਡੇ ਕੋਲ ਸਰਕਾਰੀ ਲਿਸਟ ਆਈ ਆ, ਉਹਦੇ ਮੁਤਾਬਕ ਹੀ ਅਸੀਂ ਦੇ ਰਹੇ ਹਾਂ। ਔਰ Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤੇ ਬਾਕੀ ਅੱਗੇ ਜਾ ਕੇ ਅਸੀਂ ਜਿਹੜਾ ਭਾਗ ਨੰਬਰ 3 ਹੈਗਾ, ਉਹਦੇ ਵਿੱਚ ਸਾਰੇ ਪਿੰਡਾਂ ਦਾ ਅਸੀਂ ਦੇ ਰਹੇ ਹਾਂ। ਇਹ ਸਿਰਫ ਗਰਚਿਆਂ ਦਾ ਅਸੀਂ ਤੁਹਾਨੂੰ ਦੱਸਿਆ ਹੈਗਾ। ਫਿਰ ਤੋਂ ਦੱਸ ਦਿੰਦੇ, ਗਰਚਾ 1 ਨੰਬਰ ਵਾਰਡ ਤੋਂ ਐਸਸੀ ਇਸਤਰੀ, 2 ਨੰਬਰ ਵਾਰਡ ਤੋਂ ਐਸਸੀ ਇਸਤਰੀ, 3 ਨੰਬਰ ਵਾਰਡ ਤੋਂ ਫਿਰ ਐਸਸੀ ਆ, 4 ਨੰਬਰ ਵਾਰਡ ਤੋਂ ਫਿਰ ਐਸਸੀ ਸੀਟ ਰਾਖਵਾਂਕਰਨ ਆ, 5 ਔਰ 6 ਜਿਹੜਾ ਹੈ ਇਹ ਜਨਰਲ ਕੈਟਾਗਰੀ ਲਈ ਆ, 7, 8 ਔਰ 9 ਨੰਬਰ ਜਿਹੜਾ ਵਾਰਡ ਹੈਗਾ ਆ, ਇਹ ਇੱਥੋਂ ਇਸਤਰੀ ਹੀ ਖੜ ਸਕੇਗੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499।